ਜਦੋਂ ਇਹਨੂੰ ਆਪਾਂ ਮਾਰਕੀਟ ਲੈ ਕੇ ਜਾਂਦੇ ਹਾਂ ਵੇਚਣ ਵਾਸਤੇ, ਇਹ ਦੂਸਰਿਆਂ ਨਾਲੋਂ ਇਹਦੇ 'ਚ ਚਮਕ ਜ਼ਿਆਦੀ ਹੈ ਥੋੜ੍ਹਾ ਜਿਹਾ, ਇਹਦੀ ਕੁਆਲਿਟੀ ਵਧੀਆ ਹੈ। ਇਹਦਾ ਰੇਟ ਵੀ ਦੂਸਰਿਆਂ ਨਾਲੋਂ 200-300 ਰੁਪਈਏ ਅੱਪ ਹੁੰਦਾ। ਜੇ ਮੰਨ ਕੇ ਚੱਲੋ ਜੇ ਆਪਣੀ ਸਰਕਾਰੀ ਬੋਲੀ 'ਤੇ ਵਿਕਦੀ ਹੈ ਤਾਂ ਇਹ ਪਹਿਲ 'ਤੇ ਤਿਉਹਾਰ 'ਤੇ ਵਿਕਦੀ ਹੈ, ਕਿਉਂਕਿ ਉਹ ਕਲਰ ਇਹਦਾ ਵਧੀਆ ਹੁੰਦਾ, ਚੰਗਾ ਹੁੰਦਾ। ਸਾਨੂੰ 3 ਸਾਲ ਹੋ ਗਏ ਵੈਸੇ ਤਾਂ ਲਾਉਂਦੇ ਨੂੰ। ਜਦੋਂ ਪਹਿਲੇ ਸਾਲ ਲਾਈ ਸੀ ਉਦੋਂ ਸਾਡਾ 8.5 ਕੁਇੰਟਲ ਝਾੜ ਸੀਗਾ ਤੇ ਪਿਛਲੇ ਸਾਲ ਔਸਤ ਸਾਡਾ 10 ਕੁਇੰਟਲ ਸੀਗਾ ਕਰੀਬ। ਇੱਕ ਜੀ ਆਪਾਂ ਜਿਵੇਂ ਲੇਟ ਤੱਕ ਬੀਜ ਲਾਉਣੇ ਆ ਮੂੰਗੀ, ਲੇਟ ਕਣਕ ਵੱਢ ਕੇ ਲਾਉਂਦੇ ਆ, ਤੇ ਉਹਦੇ ਵਾਸਤੇ ਇਹ ਆ ਵੀ ਇਹ ਬੀਜ ਸੋਧਿਆ ਹੁੰਦਾ, ਪੂਰਾ ਟਰੀਟਮੈਂਟ ਬੀਜ ਦਾ ਕੀਤਾ ਹੁੰਦਾ ਤੇ ਇਹਦੇ ਵਿੱਚ ਪੀਲੇਪਨ ਦੀ ਕੋਈ ਸ਼ਿਕਾਇਤ ਨਹੀਂ ਆਉਂਦੀ। ਇਹ ਪ੍ਰੋਪਰ ਸਹੀ ਇਹਨੂੰ ਮਤਲਬ ਕਿ ਆਪਣੀ ਟੈਂਪਰੇਚਰ ਵੀ ਸਹਿਣ ਕਰਦੀ ਹੈ ਤੇ ਪ੍ਰੋਪਰ ਸਹੀ ਕੁਆਲਿਟੀ ਹੈ। ਮੈਂ ਕਿਸਾਨ ਵੀਰਾਂ ਨੂੰ ਇੱਕ ਰਿਕੁਐਸਟ ਕਰਦਾ ਵੀ ਤੁਸੀਂ ਇੱਕ ਵਾਰ ਇਹਨੂੰ ਜ਼ਿਆਦਾ ਨਹੀਂ ਤਾਂ ਥੋੜ੍ਹਾ ਲਾ ਕੇ ਵੇਖੋ, ਫਿਰ ਤੁਹਾਨੂੰ ਆਪਣੇ ਆਪ ਹੀ ਇਹਦਾ ਪਤਾ ਲੱਗੇਗਾ ਰਿਜ਼ਲਟ ਦਾ। ਥੋੜ੍ਹੇ ਲਾ ਕੇ ਦੇਖੋ, ਪਰ ਮੈਨੂੰ ਤਾਂ ਹੋ ਗਏ 3 ਸਾਲ ਹੋ ਗਏ ਲਾਉਂਦੇ ਨੂੰ, ਮੈਨੂੰ ਤਾਂ ਮੈਂ ਤੋਂ ਸੈਟੀਸਫਾਈ ਹਾਂ।